ਡੇਲੀ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਆਪਾਂ ਬਣਾ ਰਹੇ ਹਾਂ ਨੂਣ ਵਾਲੇ ਮਟਰ ਤੇ ਤੁਹਾਨੂੰ ਸਾਰਿਆਂ ਨੂੰ ਦਿਖਾ ਰਹੇ ਹਾਂ। ਇਹ ਆਪਾਂ ਲਏ ਆ ਚਾਰ ਕਟੋਰੀ ਲਈ ਆਪਾਂ ਮੈਦੇ ਦੀ, ਤੇ ਇਹਦੇ ਵਿੱਚ ਚਾਰ ਕਟੋਰੀਆਂ ਦੇ ਵਿੱਚ ਆਪਾਂ ਇੱਕ ਕਟੋਰੀ ਪਾਉਣੀ ਹੈਗੀ ਆ ਆਪਣੇ ਦੀ ਮੌਨ ਦੀ, ਜਾਣੀ ਕਿ ਘਿਓ ਦੀ ਪਾਉਣੀ ਹੈ। ਤੇ ਇਹ ਇਹ ਮੇਜ਼ਰਮੈਂਟ ਪੂਰਾ ਹੈ ਜੀ ਇਹਦਾ। ਇੱਕ ਕਟੋਰੀ ਆ ਮੈਂ ਦੋ ਮਿਣ ਕੇ ਲਈਆਂ, ਤੇ ਸੌਰੀ ਚਾਰ ਮਿਣ ਕੇ ਲਈਆਂ ਮੈਂ ਮੈਦੇ ਦੀਆਂ, ਤੇ ਆ ਮੈਂ ਹੁਣ ਇਹਦੇ ਵਿੱਚ ਇੱਕ ਕਟੋਰੀ ਪਾਉਂਗੀ ਘਿਓ ਦੀ। ਜੇ ਥੋੜਾ ਜਿਹਾ ਘੱਟ ਹੋਇਆ ਤਾਂ ਫਿਰ ਮੈਂ ਹੋਰ ਗਰਮ ਕਰੂੰਗੀ, ਗਰਮ ਕਰਕੇ ਪਾਉਣਾ, ਕਿਉਂਕਿ ਅੱਜ ਕੱਲ੍ਹ ਘਿਓ ਥੋੜਾ ਜਿਹਾ ਜੰਮਿਆ ਹੁੰਦਾ, ਇਸ ਕਰਕੇ ਥੋੜਾ ਜਿਹਾ ਪਿਘਲਾ ਕੇ ਪਾਉਣਾ ਪੈਂਦਾ ਹੈ ਜੀ। ਆ ਲਓ ਜੀ, ਆਪਣਾ ਪੂਰਾ ਹੋ ਗਿਆ। ਇਹ ਆਪਣਾ ਘਿਓ ਹੋ ਗਿਆ ਪੂਰਾ। ਗਰਮ ਬਹੁਤ ਹੈ। ਕੌਲੀ ਨੂੰ ਆਪਾਂ ਇਹਦੇ ਵਿੱਚ ਆਟੇ 'ਚ ਕਰ ਲੈਣੇ ਤਾਂ ਕਿ ਖਰਾਬ ਨਾ ਜਾਵੇ, ਵੇਸਟ ਨਾ ਜਾਵੇ ਘਿਓ। ਇਹ ਮੈਂ ਦੇਸੀ ਘਿਓ ਪਾਇਆ ਜੀ ਵਿੱਚ, ਦੂਸਰਾ ਨਹੀਂ ਪਾਇਆ, ਦੇਸੀ ਘਿਓ ਦੇ ਵਿੱਚ ਹੀ ਬਣਾਉਂਗੀ। ਔਰ ਦੇਸੀ ਘਿਓ ਹੀ ਮੈਂ ਮੋਨ ਪਾਇਆ, ਕਿਉਂਕਿ ਆਪਾਂ ਘਰਦਿਆਂ ਨੇ ਖਾਣੇ, ਆਪਾਂ ਕਿਹੜੇ ਵੇਚਣੇ ਆ, ਹਨਾ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਨਮਕ। ਨਮਕ ਪਾਵਾਂਗੇ ਜੀ ਥੋੜਾ ਜਿਹਾ। ਇਹਦੇ ਵਿੱਚ ਆਪਾਂ ਪਾਵਾਂਗੇ ਚਾਰ ਕਟੋਰੀਆਂ ਦੇ ਵਿੱਚ ਆਪਾਂ ਇੰਨਾ ਨਮਕ ਪਾਉਣਾ ਹੈ, ਸਮਝੋ ਅੱਧਾ ਕੁ ਚਮਚ ਹੋਊਗਾ, ਇੰਨਾ ਕੁ ਪਾਉਣਾ। ਸੋ ਥੋੜੀ ਜਿਹੀ ਆਪਾਂ ਪਾਵਾਂਗੇ ਜਮੈਣ ਇਹਦੇ ਵਿੱਚ। ਜਮੈਣ ਮੈਂ ਲੈ ਕੇ ਆਉਂਦੀ ਹਾਂ। ਹਾਂਜੀ, ਆਹ ਜਮੈਣ ਆਪਣੇ ਕੋਲ, ਇਹ ਆਪਾਂ ਜਮੈਣ ਪਾਉਣੀ ਆ ਥੋੜੀ। ਇਹਨੂੰ ਆਪਾਂ ਥੋੜ੍ਹਾ ਜਿਹਾ ਹੱਥ 'ਚ ਪਾ ਕੇ ਕਰਸ਼ ਕਰ ਲੈਣਾ। ਹਾਂਜੀ, ਜ਼ਿਆਦਾ ਹੋ ਗਈ। ਇਹ ਇੱਕ ਚਮਚੇ ਦੇ ਕਰੀਬ ਬਸ ਪਾਉਣੀ ਹੈਗੀ ਆ। ਆ ਕਰਸ਼ ਕਰ ਲੈਣੀ ਥੋੜ੍ਹੀ ਜਿਹੀ, ਕਰਸ਼ ਕਰਕੇ ਇਹਨੂੰ ਪਾਉਣਾ ਹੈਗਾ। ਆ ਦੇਖੋ, ਉਸ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਆਪਣਾ ਪਾਉਂਗੀ ਆ ਅਮਚੂਰ ਪਾਊਡਰ ਵੀ ਪਾਉਂਗੀ ਇਹਦੇ ਵਿੱਚ ਤਾਂ, ਹਨਾ। ਇਹ ਵੀ ਇੱਕ ਚਮਚੇ ਦੇ ਬਰਾਬਰ ਪਾ ਲੈਣਾ ਤੁਸੀਂ। ਮੈਂ ਤਾਂ ਹੱਥ ਨਾਲ ਪਾ ਲੈਂਦੀ ਹਾਂ, ਅੰਦਾਜ਼ੇ ਨਾਲ ਪਾ ਦਿੰਦੀ ਹੁੰਦੀ, ਮੈਂ ਮਿਣਦੀ ਮੁਣਦੀ ਨਹੀਂ ਗੀ। ਤੇ ਉਹ ਇੱਕ ਖਟਿਆਈ ਨਾਲ ਥੋੜ੍ਹੇ ਜਿਹੇ ਟੇਸਟ ਲਾ ਟੇਸਟ ਇਹਨਾਂ ਦਾ ਵਧੀਆ ਬਣ ਜਾਂਦਾ। ਤੇ ਇਸ ਕਰਕੇ ਫਿਰ ਮੈਂ ਆਟਾ ਗੁੰਨ ਕੇ ਤੇ ਤੁਹਾਨੂੰ ਸਾਰਾ ਆਪਾਂ ਆਟਾ ਨਾਰਮਲ ਗੁੰਨਣਾ, ਕੋਈ ਇਹਦੇ ਵਿੱਚ ਦੂਸਰਾ ਪਤਲੇ ਦੀ ਨਹੀਂ ਹੁੰਦੀ ਕੁਛ, ਯਾਨੀ ਮਤਲਬ ਪਤਲਾ ਤਾਂ ਨਹੀਂ ਬਹੁਤਾ ਹੋਣਾ ਚਾਹੀਦਾ, ਹੋਣਾ ਚਾਹੀਦਾ ਸਹੀ ਹੋਣਾ ਚਾਹੀਦਾ, ਜਿਵੇਂ ਆਪਾਂ ਰੋਟੀ ਦਾ ਬਣਾਉਂਦੇ ਉਸੇ ਤਰ੍ਹਾਂ ਹੀ ਹੋਣਾ ਚਾਹੀਦਾ ਇਹਦਾ। ਬਾਹਲਾ ਕਰੜਾ ਵੀ ਨਹੀਂ ਹੋਣਾ ਚਾਹੀਦਾ, ਫਿਰ ਮਟਰ ਕਰੜੇ ਬਣ ਜਾਂਦੇ, ਸੌਫਟ ਨਹੀਂ ਬਣਦੇ। ਇਸ ਕਰਕੇ ਆਪਾਂ ਆ ਮੈਦੇ 'ਚ ਘਿਓ ਰਲਾ ਕੇ ਇਹਨੂੰ ਐਂ ਕਰਕੇ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਸਾਰੇ ਮੈਦੇ 'ਚ, ਸਾਰੇ ਮੈਦੇ 'ਚ ਇਹਨੂੰ ਮਿਕਸ ਕਰਨਾ ਇਸ ਤਰ੍ਹਾਂ ਕਰਕੇ, ਐਂ ਕਰਕੇ।
ਮੇਰੀ ਆਦਤ ਆ, ਮੈਂ ਘਰੇ ਲੱਗੀ ਰਹਿੰਦੀ ਹਾਂ, ਕਿਉਂਕਿ ਮੈਨੂੰ ਬਾਜ਼ਾਰੋਂ ਲਿਆਉਣ ਦੀ ਜਾਂ ਬਾਜ਼ਾਰ ਵਾਲੀ ਚੀਜ਼ ਖਾਣ ਦੀ ਆਦਤ ਨਹੀਂ ਗੀ। ਇਸ ਕਰਕੇ ਮੈਂ ਘਰੇ ਹੀ ਬਣਾ ਕੇ ਖੁਸ਼ ਹਾਂ। ਹਰ ਇੱਕ ਚੀਜ਼ ਖਾ ਵੀ ਲੈਂਦੇ ਆ ਸਾਡੇ ਸਾਰੇ ਬੱਚ- ਸਾਰਾ ਪਰਿਵਾਰ ਹੀ ਖਾ ਲੈਂਦੇ ਹਾਂ ਅਸੀਂ। ਹੋਮਮੇਡ ਜਿਹੜੀ ਖਾ ਲੈਂਦੇ ਹਾਂ, ਕੋਈ ਇੰਟਰਸਟ ਹੀ ਨਹੀਂ ਰੱਖਦਾ ਬਾਹਰਲੀ ਚੀਜ਼ ਦੇ ਵਿੱਚ। ਲਓ ਜੀ, ਆਹ ਆਪਣੇ ਮਟਰ ਬਣਨੇ ਸ਼ੁਰੂ ਹੋ ਗਏ ਆ। ਕੁਛ ਮੈਂ ਵੇਲ ਕੇ ਰੱਖ ਲਏ ਆ, ਫਿਰ ਕੁਛ ਮੈਂ ਨਾਲ ਦੀ ਨਾਲ ਵੇਲ ਲੂੰਗੀ। ਦੇਖੋ, ਆ ਵੇਲ ਕੇ ਰੱਖ ਲਏ ਮੈਂ, ਹੁਣ ਆਪਾਂ ਨਾਲ ਦੀ ਨਾਲ ਵੇਲ ਲਾਂਗੇ। ਕੁਛ ਵੇਲਣ ਵਾਲੇ ਪਏ ਆ ਹਜੇ, ਫਿਰ ਇਕੱਠੇ ਵੇਲ ਕੇ ਕਰੂੰਗੀ। ਮੈਂ ਕਿਹਾ ਥੋੜ੍ਹੇ ਜਿਹਾ ਇੱਕ ਵਾਰੀ ਗਰਮ ਕਰਕੇ ਵੇਖ ਲਈਏ, ਤੇਲ ਹੋ ਗਿਆ ਗਰਮ ਕਿ ਕਿਵੇਂ ਹੈ, ਹਨਾ। ਤੇ ਸੋ ਆਪਾਂ ਨਾਲ ਦੀ ਨਾਲ ਇਹ ਇਹ ਬਹੁਤ ਵਧੀਆ ਬਣਦੇ ਆ ਜੀ, ਇਹ ਜ਼ਰੂਰ ਬਣਾਇਓ ਤੁਸੀਂ। ਇਹਦੇ ਵਿੱਚ ਆਪਾਂ ਖਟਿਆਈ ਵੀ ਪਾਈ ਹੈ ਥੋੜ੍ਹੀ ਜਿਹੀ, ਤੁਹਾਨੂੰ ਪਤਾ ਹੀ ਹੈ, ਦਿਖਾ ਕੇ ਪਾਈ ਹੈ। ਆਮਚੂਰ ਵੀ ਪਾਇਆ ਔਰ ਨਮਕ, ਜਮੈਣ ਸਾਰਾ ਕੁਛ ਇਹਦੇ ਵਿੱਚ ਪਾਇਆ। ਸੋ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਘਰੇ, ਬਹੁਤ ਸਾਫ਼ ਸੁਥਰੀ ਚੀਜ਼ ਬਣਦੀ, ਬਹੁਤ ਵਧੀਆ ਬਣਦੀ ਹੈ, ਸਫਾਈ ਦੇ ਨਾਲ ਬਣਦੀ ਹੈ। ਕਿਉਂਕਿ ਮੈਨੂੰ ਆਦਤ ਆ, ਮੈਂ ਤਾਂ ਇਹ ਕੁਛ ਨਾ ਕੁਛ ਕਰਦੀ ਹੋਈ ਰਹਿੰਦੀ ਹਾਂ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ। ਚਲੋ ਨਹੀਂ ਕਿਸੇ ਵੇਲੇ ਖਰਾਬ ਹੋ ਜਾਂਦਾ, ਕਿਸੇ ਵੇਲੇ ਸਹੀ ਵੀ ਬਣ ਜਾਂਦਾ। ਜ਼ਰੂਰੀ ਨਹੀਂ ਵੀ ਹਰ ਵਾਰੀ ਸਹੀ ਹੀ ਬਣਦਾ, ਕਿਤੇ ਹੋ ਵੀ ਜਾਂਦਾ ਹੈ ਜੀ। ਮੋਟੇ ਮੋਟੇ ਕੱਟ ਦਿੰਦੇ ਹਾਂ, ਕਿਉਂਕਿ ਦੁਕਾਨਾਂ ਵਾਲਿਆਂ ਦੇ ਮੋਟੇ ਮੋਟੇ ਕੱਟੇ ਹੁੰਦੇ ਆ। ਕਿ ਮੈਂ ਬਰੀਕ ਬਣਾਉਂਦੀ ਸੀ, ਉਹ ਟੁੱਟ ਕੇ ਬਿਲਕੁਲ ਛੋਟੇ ਹੋ ਜਾਂਦੇ ਆ। ਇਸ ਕਰਕੇ ਐਤਕੀਂ ਮੈਂ ਵੱਡੇ ਵੱਡੇ ਬਣਾਏ ਆ, ਵੱਡੇ ਵੱਡੇ ਕੱਟੇ ਆ, ਬਰੀਕ ਨਹੀਂ ਕੱਟੇ ਐਤਕੀਂ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਮੇਰੀ ਰੈਸਪੀ। ਲਾਈਕ, ਸ਼ੇਅਰ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਮੇਰੇ ਚੈਨਲ ਨੂੰ, ਪਲੀਜ਼ ਸਪੋਰਟ ਕਰਨੀ। ਆ ਦੇਖੋ, ਇਸ ਤਰ੍ਹਾਂ ਬਣ ਗਿਆ। ਇਹਨੂੰ ਆਪਾਂ ਹੁਣ ਤਵੇ ਤੇ ਕੱਢਾਂਗੇ। ਮੈਂ ਪਹਿਲਾਂ ਤਵੇ ਤੇ ਕੱਢਦੀ ਹੁੰਦੀ ਹਾਂ। ਆਪਾਂ ਹੁਣ ਇਸ ਤਰ੍ਹਾਂ ਪਾ ਦਿੰਦੇ, ਚੱਕ ਕੇ ਸਾਰੇ ਇਕੱਠੇ ਪਾ ਦੇਣੇ, ਇਹਨਾਂ ਨੂੰ ਹੋ ਜਾਣ ਵਿੱਚ ਅੱਡੋ ਅੱਡ ਹੋ ਜਾਣਾ। ਆਹ ਦੇਖੋ, ਵਿੱਚ ਹੋ ਰਹੇ, ਇਹ ਫੈਲ ਜਾਣਾ ਇਹਨਾਂ ਨੇ ਸਾਰਿਆਂ ਨੇ। ਵਧੀਆ ਹੋ ਰਹੇ ਆ ਵਿੱਚ, ਆਪਣੇ ਆਪ ਹੀ ਅੱਡੋ ਅੱਡੀ ਹੋ ਜਾਣਾ, ਮੋਟੇ ਮੋਟੇ ਬਣ ਰਹੇ ਆ, ਵਧੀਆ ਬਣ ਰਹੇ ਆ ਜੀ। ਸਾਰੇ ਭੈਣਾਂ ਵੀ ਕਮੈਂਟ ਕਰਕੇ ਦੱਸਿਓ ਵੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। I hope ਸਾਰਿਆਂ ਨੂੰ ਪਸੰਦ ਆਈ ਹੋਊਗੀ।
ਆਹ ਦੇਖੋ, ਪਹਿਲਾਂ ਬਿਜਲੀ ਵਾਲੇ ਚੁੱਲ੍ਹੇ 'ਤੇ ਰੱਖ ਲਿਆ ਸੀ, ਉਹ ਨਹੀਂ ਫੁੱਲਦੇ ਸੀ। ਇਹ ਤਾਂ ਵਧੀਆ ਫੁੱਲਣ ਲੱਗ ਗਏ, ਸੋਹਣੇ ਵਧੀਆ ਬਣ ਰਹੇ। ਵਿੱਚ ਰੱਖ ਲੈਣੇ ਆਪਾਂ ਚੱਕ ਸਾਰੇ। ਫਿਰ ਬਣੇ ਹੋਏ ਕੱਢਾਂਗੇ। ਆ ਬਿਲਕੁਲ ਸਹੀ ਬਣ ਰਹੇ, ਨਹੀਂ ਤਾਂ ਬਿਲਕੁਲ ਛੋਟੇ ਛੋਟੇ ਬਣ ਜਾਂਦੇ, ਫਿਰ ਬਿਲਕੁਲ ਟੁੱਟ ਕੇ ਹੋਰ ਹੀ ਛੋਟੇ ਛੋਟੇ ਜਿਹੇ ਬਣ ਜਾਂਦੇ, ਭਰ ਨਿੱਕੇ ਨਿੱਕੇ ਜਿਹੇ ਚੂਰਾ ਜਿਹਾ ਬਣ ਜਾਂਦੇ ਆ, ਫਿਰ ਉਹ ਬਾਹਲੇ ਵਧੀਆ ਨਹੀਂ ਲੱਗਦੇ। ਆ ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ, ਫਿਰ ਆਪਾਂ ਸਾਰੇ ਬਣਾਵਾਂਗੇ। ਆਹ ਦੇਖੋ, ਜਵੈਣ ਵੀ ਉੱਤੇ ਵਧੀਆ ਸੋਹਣੀ ਆ ਰਹੀ ਹੈ। ਪਹਿਲਾਂ ਆਪਾਂ ਬਾਬਾ ਜੀ ਵਾਸਤੇ, ਮੈਂ ਕੋਈ ਵੀ ਚੀਜ਼ ਬਣਾਵਾਂ, ਪਹਿਲਾਂ ਮੈਂ ਬਾਬਾ ਜੀ ਵਾਸਤੇ ਜ਼ਰੂਰ ਕੱਢਦੀ ਹੁੰਦੀ ਹਾਂ, ਫਿਰ ਉਸ ਤੋਂ ਬਾਅਦ ਟੇਸਟ ਕਰਦੇ ਹੁੰਦੇ ਹਾਂ। ਹਾਂਜੀ, ਕਿਉਂਕਿ ਉਹਨਾਂ ਦਾ ਦਿੱਤਾ ਆਪਾਂ ਖਾਂਦੇ ਹਾਂ, ਸਾਰਾ ਕੁਛ ਵਾਹਿਗੁਰੂ ਦਾ ਹੀ ਦਿੱਤਾ ਹੋਇਆ। ਆਪਾਂ ਤਾਂ ਇੰਨੇ ਜੋਗੇ ਹੈ ਨਹੀਂ ਗੇ ਵੀ ਆਪਾਂ ਕੁਛ ਕਰ ਸਕੀਏ। ਜੋ ਬਣਾਉਣ ਦਾ, ਜੋ ਗਿਆਨ, ਜੋ ਵਾਹਿਗੁਰੂ ਨੇ ਖਾਣਾ ਦਾਣਾ ਦਿੱਤਾ ਆਪਾਂ ਨੂੰ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆਪਾਂ ਨੂੰ ਮਿਲਿਆ ਹੋਇਆ। ਪਰਮਾਤਮਾ ਸਭ ਨੂੰ ਦੇਵੇ, ਸੱਚੇ ਪਾਤਸ਼ਾਹ ਰੋਜੀ ਰੋਟੀ ਦੇਵੇ, ਛੱਤ ਦੇਵੇ, ਇਹ ਤਾਂ ਸਭ ਨੂੰ ਦੇਵੇ ਵਾਹਿਗੁਰੂ। ਇਹਦੇ ਵੱਲੋਂ ਕਿਸੇ ਨੂੰ ਵਾਂਝਾ ਨਾ ਰੱਖੇ ਪਰਮਾਤਮਾ। ਥੋੜ੍ਹੇ ਜਿਹੇ ਜ਼ਿਆਦਾ ਰਾਹ ਰੱਖੀ ਫਿਰ, ਨਹੀਂ ਤਾਂ ਰਾਹ ਚਿੱਟੇ ਚਿੱਟੇ ਜਿਹੇ ਵਧੀਆ ਨਹੀਂ ਲੱਗਦੇ ਇਹ ਫਿਰ। ਆ ਦੇਖੋ ਜੀ, ਆ ਵਧੀਆ ਬਣ ਗਏ, ਦੇਖੋ ਸਾਰੇ। ਆਹ ਲਓ, ਨੇੜੇ ਕਰਕੇ ਦਿਖਾ ਦਿੰਦੀ ਤੁਹਾਨੂੰ।